ਪਹਿਲਾਂ ਤੁਸੀਂ ਇਹ ਦੱਸੋ ਵੀ ਬਿਮਾਰੀ ਕਿੱਥੇ, ਉਹ ਦੱਸੋ ਕਿੱਥੇ ਹੈ।
ਨਹੀਂ, ਫਿਰ ਪਾਣੀ ਦੀ ਲੀਕੇਜ ਤਾਂ ਕਿਤੇ ਰਸਤੇ 'ਚ
ਲੀਕੇਜ ਕਿਹਨੇ ਠੀਕ ਕਰਨੀ ਹੈ, ਦੱਸੋ ਮਾੜਾ ਜਿਹਾ। ਕਿਹਦਾ ਕੰਮ ਹੈ?
ਨਹੀਂ, ਲਾਈ ਬੰਦੇ ਲਗਾਏ ਹੋਏ ਜਨਾਬ।
ਇੱਕ ਮਿੰਟ ਰਾਮ ਇੱਕ ਮਿੰਟ ਯਾਰ, ਇੱਕ ਮਿੰਟ, ਸਾਰੇ ਇੱਕ ਤਾਂ ਡੀਟੀ ਬਣ ਜਾਂਦੇ ਯਾਰ, ਫਿਰ ਕਰ ਲੋ, ਹੋ ਗਿਆ ਤੁਹਾਡੇ ਕੋਲ ਯਾਰ। ਨਹੀਂ ਪਰ 6-6 ਮਹੀਨੇ ਕਿਉਂ, ਲੋਕਾਂ ਦੇ ਕੀ ਕਸੂਰ, ਦੱਸੋ ਯਾਰ।
ਬੰਦੇ ਤਾਂ ਚੈੱਕ ਕਰਨ ਵਾਸਤੇ ਲਾਏ ਹੋਏ ਜਨਾਬ ਜੀ, ਮੈਂ ਬੰਦੇ ਵੀ ਇੱਥੇ ਪੱਕੇ ਲਾਏ ਹੋਏ ਜਨਾਬ।
ਪਤਾ ਨਹੀਂ ਯਾਰ, ਤੁਸੀਂ ਤਾਂ ਹੱਥ ਕੰਮ ਲੜੀ ਸਾਰੇ ਨੇ ਯਾਰ।
ਫੋਨ ਨਹੀਂ ਚੱਕਦਾ, ਫੋਨ। ਨਹੀਂ, ਫੋਨ ਕੋਲ।
ਮੈਂ ਯਾਰ ਵਿੱਕੀ, ਮਾੜਾ ਮੋਟਾ ਤੁਸੀਂ ਐਮਸੀ ਬਣੇ, ਮਾੜਾ ਮੋਟਾ ਤਾਂ ਬੋਲੋ ਯਾਰ।
3 ਮਹੀਨੇ ਹੋ ਗਏ।
ਟੈਂਡਰ ਲੈਣੇ ਤੇ ਮਿੰਟ ਤੇ ਟਾਈਲਾਂ ਤੇ ਲਾ, ਰਾਤੋਂ ਰਾਤ ਲਾ ਦਿੰਦੇ ਆਦੇ ਮਲੇ, ਤੁਹਾਡੇ ਕੋਲ ਡੱਕਾ ਟੁੱਟਦਾ ਯਾਰ।
ਹੋ ਗਏ ਚੱਕਰਾਂ ਮਾਰਦਿਆਂ ਨੂੰ।
ਕੋਈ ਟੈਂਡਰ ਛੱਡੇ ਜਿਹੜਾ ਆਪਾਂ ਨਾ ਲਿਆਵੇ? ਤੇਰੇ ਕੋਲ ਗਲੀ ਦਾ ਤਾਂ ਕੰਮ ਸਾਫ਼ ਨਹੀਂ ਹੁੰਦਾ, ਫਿਰ ਤੂੰ ਕਹੇਂਗਾ ਬਈ ਬੋਲੂਗਾ ਯਾਰ।
3 ਮਹੀਨੇ ਹੋ ਗਏ।
ਸਾਡੀ ਯਾਰ 3 ਮਹੀਨੇ ਹੋ ਗਏ, 3 ਮਹੀਨੇ ਠੀਕ ਕਰਾ ਲਓ।
ਹੁੰਦਾ ਹਾਲੇ ਨਵੀਆਂ ਪੈਪਾਂ ਨੇ।
ਤੇ ਨਵੇਂ ਪੈਪਾਂ ਪਾ ਲਓ।
ਨਵੀਆਂ ਪੈਪਾਂ ਹੁਣ 15
ਨਹੀਂ, ਇੱਕ ਮਿੰਟ, ਇੱਕ ਮਿੰਟ, ਚੁੱਪ ਰਹੀ, ਇੱਕ ਮਿੰਟ, ਇੱਕ ਮਿੰਟ। ਉਦੋਂ ਤਾਂ ਤੁਸੀਂ ਕਮੇਟੀ ਦੀ ਮੀਟਿੰਗ ਰਾਤ ਪਾ ਲੈਂਦੇ, ਸਾਡੀ ਆਹ ਗਲੀ ਬਣੇ, ਆਹ ਗਲੀ ਬਣੇ। ਤੁਹਾਡੇ ਕੋਲ ਨਾਲੀਆਂ ਤਾਂ ਤੁਹਾਡੇ ਕੋਲ ਠੀਕ ਨਹੀਂ ਹੁੰਦੀਆਂ ਪਈਆਂ, ਠੀਕ ਕਰਾਵਾ ਦੱਸੋ ਯਾਰ। ਇਸੇ ਕਰਕੇ ਰੋਕਿਆ ਸੀ ਭਾਈ ਸਾਹਿਬ, ਟੈਂਡਰ ਨਾ ਲਾਓ। ਤੁਹਾਡੇ ਕੋਲ ਪਹਿਲਾਂ ਪੀਣ ਵਾਲਾ ਪਾਣੀ ਦਾ ਇੰਤਜ਼ਾਮ ਕਰ ਲਓ। ਕੋਈ ਹਟਿਆ ਉਦੋਂ? ਉਹ ਤਾਂ ਸਾਰੀ ਕਮੇਟੀ ਨੇ ਐਮਸੀ ਅਸੀਂ ਤਾਂ ਨਹੀਂ ਮਤਾ ਪਾਸ ਨਹੀਂ ਕਰਨਾ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ। ਹੁਣ ਪਿਆ ਪਿਆ ਨਹੀਂ ਚੰਗਾ ਪਿਆਉਂਦੇ ਤਾਂ।